ਇਸ ਵਕਤ ਮੌਜੂਦ ਹਾਂ ਖਨੌਰੀ ਬਾਰਡਰ ਦੇ ਉੱਤੇ, ਜਿੱਥੇ ਕਿ ਤੁਹਾਨੂੰ ਤਸਵੀਰ ਦਿਖਾਉਣ ਜਾ ਰਹੇ ਹਾਂ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਅੱਜ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ। ਪੂਰੇ ਖਨੌਰੀ ਦੇ ਵਿੱਚ ਤੁਹਾਨੂੰ ਅਸੀਂ 3 ਕਿਲੋਮੀਟਰ ਦੂਰੀ ਤੇ ਖੜੇ ਹਾਂ ਮੋਰਚੇ ਦੇ, 3 ਕਿਲੋਮੀਟਰ ਤੱਕ ਤੁਹਾਨੂੰ ਜਾਮ ਹੀ ਜਾਮ ਨਜ਼ਰ ਆ ਰਿਹਾ। ਹਰ ਪਾਸੇ ਕਿਸਾਨੀ ਰੰਗ ਦੇ ਵਿੱਚ ਰੰਗੀਆਂ ਹੋਈਆਂ ਸੜਕਾਂ ਨਜ਼ਰ ਆ ਰਹੀਆਂ ਨੇ, ਕਿਸਾਨਾਂ ਦੇ ਹੱਥਾਂ ਦੇ ਵਿੱਚ ਝੰਡੇ ਨੇ, ਕਿਸਾਨ ਜਿਹੜੇ ਸੜਕਾਂ ਦੇ ਉੱਤੇ ਨਜ਼ਰ ਆ ਰਹੇ ਨੇ। 4 ਲਾਈਨ ਸੜਕ ਹੈ ਇਹ। ਜੇਕਰ ਚਾਰੇ ਪਾਸੇ ਤੁਹਾਨੂੰ ਸੜਕ ਦਿਖਾਈਏ, ਚਾਰੋਂ ਸੜਕਾਂ ਦੇ ਉੱਤੇ ਤੁਹਾਨੂੰ ਕਿਸਾਨ, ਕਿਸਾਨਾਂ ਦੀਆਂ ਗੱਡੀਆਂ, ਬੱਸਾਂ, ਹਰ ਪਾਸੇ ਇਹੀ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਦੂਰ ਤੱਕ ਨਜ਼ਰ ਜਾ ਰਹੀ ਹੋਵੇਗੀ, ਪੁਲ ਤੁਹਾਨੂੰ ਨਜ਼ਰ ਆ ਰਿਹਾ। ਪੁਲ ਦੇ ਉਸ ਪਾਰ ਵੀ ਇੰਨਾ ਹੀ ਜਾਮ ਲੱਗਿਆ। ਇਹ ਜਾਮ ਕੋਈ ਆਮ ਲੋਕਾਂ ਦਾ ਨਹੀਂ ਹੈ, ਇਹ ਜਾਮ ਸਿਰਫ ਔਰ ਸਿਰਫ ਕਿਸਾਨਾਂ ਦਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ। ਲਗਾਤਾਰ ਜਗਜੀਤ ਡੱਲੇਵਾਲ ਦੀ ਹਾਲਤ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਆ, ਸਿਹਤ ਵਿਗੜ ਰਹੀ ਆ, ਜਿਸ ਦੇ ਚੱਲਦਿਆਂ ਅੱਜ ਖਨੌਰੀ ਬਾਰਡਰ ਦੇ ਉੱਤੇ ਤੁਹਾਨੂੰ ਇਹ ਤਸਵੀਰ ਨਜ਼ਰ ਆ ਰਹੀ ਆ, ਲੱਖਾਂ ਦਾ ਇਕੱਠ। ਇਸ ਇਕੱਠ ਨੇ ਸਾਬਿਤ ਕਰ ਦਿੱਤਾ ਕਿ ਆਖਰ ਏਕਾ ਕਿੰਨਾ ਕਿਸਾਨਾਂ ਦੇ ਵਿੱਚ। ਏਕਾ ਤੇ ਸਬਰ ਜਿਤਾਉਂਦਾ ਅਕਸਰ ਸੁਣਦੇ ਹੋ ਤੁਸੀਂ, ਤੇ ਹੁਣ ਇਹ ਏਕੇ ਨੇ ਹੀ ਵੱਡੀ ਜਿੱਤ ਹਾਸਲ ਕਰਵਾਉਣੀ ਆ ਕਿਸਾਨਾਂ ਨੂੰ। ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਜਿਹੜਾ ਇੱਥੇ ਮਾਹੌਲ ਬਣਿਆ ਹੋਇਆ, ਹਰ ਕੋਈ ਜਿਹੜਾ ਆ ਇਸ ਮੋਰਚੇ ਦੇ ਵਿੱਚ ਪਹੁੰਚ ਰਿਹਾ। ਇਹ ਇਕੱਠ ਨੇ ਅੱਜ ਸਾਬਿਤ ਕਰ ਦਿੱਤਾ। ਇਹ ਇਕੱਠ ਤੋਂ ਜਿਹੜੀਆਂ ਸਰਕਾਰਾਂ ਜ਼ਰੂਰ ਡਰਨ ਲਾ ਦਿੱਤੀਆਂ ਹੋਣਗੀਆਂ, ਜੇਕਰ ਇਹ ਇਕੱਠ ਆਪਣੀ ਆਈ ਦੇ ਉੱਤੇ ਆ ਜਾਵੇ। ਕਿਸਾਨ ਸਿਰਫ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਨੂੰ ਹਲੇ ਬੰਦਿਸ਼ ਦੇ ਵਿੱਚ ਰੱਖਿਆ ਹੋਇਆ, ਅਸੀਂ ਕਿਸਾਨਾਂ ਨੂੰ ਜਾਬਤੇ ਦੇ ਵਿੱਚ ਰੱਖਿਆ ਹੋਇਆ, ਅਸੀਂ ਕਿਸਾਨਾਂ ਨੂੰ ਕਿਹਾ ਹੋਇਆ ਕਿ ਕੋਈ ਅਜਿਹਾ ਕੰਮ ਨਹੀਂ ਕਰਨਾ। ਪਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਜੇਕਰ ਇੰਨਾ ਵੱਡਾ ਇਕੱਠ ਦਿੱਲੀ ਨੂੰ ਤੁਰ ਪਏ ਤਾਂ ਸ਼ਾਇਦ ਹਰਿਆਣਾ ਪ੍ਰਸ਼ਾਸਨ ਕੋਲ ਪੁਲਿਸ ਦੀ ਘਾਟ ਹੋ ਜਾਵੇਗੀ, ਪ੍ਰਸ਼ਾਸਨ ਦੇ ਕੋਲ ਆਰਮੀ ਦੀ ਘਾਟ ਹੋ ਜਾਵੇਗੀ, ਫੋਰਸ ਦੀ ਘਾਟ ਹੋ ਜਾਵੇਗੀ, ਪਰ ਕਿਸਾਨਾਂ ਦੀ ਘਾਟ ਨਹੀਂ ਹੋਵੇਗੀ। ਤਾਂ ਇਹ ਇਕੱਠ ਖਨੌਰੀ ਬਾਰਡਰ ਦੇ ਉੱਤੇ ਨਜ਼ਰ ਆ ਰਿਹਾ। ਇਸੇ ਤਰੀਕੇ ਦਾ ਇਕੱਠ ਤੁਹਾਨੂੰ ਸ਼ੰਭੂ ਬਾਰਡਰ ਵੀ ਨਜ਼ਰ ਆਇਆ ਸੀ। 13 ਫਰਵਰੀ ਤੋਂ ਮੋਰਚਾ ਚੱਲ ਰਿਹਾ, 13 ਮੰਗਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਜਿਹੜੀ ਆ ਵਿਗੜਦੀ ਹੋਈ ਨਜ਼ਰ ਆ ਰਹੀ ਆ। ਤਾਂ ਜਿੱਤ ਦਾ ਜਿਹੜਾ ਪ੍ਰਤੀਕ, ਇਹ ਇੱਕ ਸੰਕੇਤ ਨੇ ਇਹ। ਤਾਂ ਇਹ ਹੌਸਲੇ ਨੇ ਬਜ਼ੁਰਗਾਂ ਦੇ, ਹੌਸਲੇ ਬਜ਼ੁਰਗਾਂ ਦੇ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਨੇ। ਹਰ ਕੋਈ ਡੱਲੇਵਾਲ ਦੀ ਸੋਚ ਤੇ ਪਹਿਰਾ ਦੇਣ ਦੀ ਗੱਲ ਕਰ ਰਹੇ ਨੇ, ਕਿਉਂਕਿ ਡੱਲੇਵਾਲ ਕੋਈ ਆਪਣੀ ਨਿੱਜੀ ਲੜਾਈ ਨਹੀਂ ਲੜ ਰਿਹਾ। ਜਗਜੀਤ ਸਿੰਘ ਡੱਲੇਵਾਲ ਕਿਸਾਨੀ ਦੇ ਖਾਤਰ ਲੜ ਰਹੇ ਨੇ, ਕਿਸਾਨਾਂ ਦੇ ਖਾਤਰ ਲੜ ਰਹੇ ਨੇ। ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ, ਲਗਾਤਾਰ ਕਿਸਾਨ ਉਹ ਡਟੇ ਹੋਏ ਨੇ। ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਲਗਾਤਾਰ।
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਮਾਹੌਲ ਇੱਥੇ ਤੁਹਾਨੂੰ ਨਜ਼ਰ ਆ ਰਿਹਾ। ਤਾਂ ਹੋਰ ਵੀ ਤਸਵੀਰਾਂ ਦਿਖਾਵਾਂਗੇ, ਕਿਸਾਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਮੈਂ ਜੇਕਰ ਕਹਾਂ ਵੀ ਜ਼ੂਮ ਕਰਕੇ ਦਿਖਾਇਆ ਜਾਵੇ ਕਿ ਕਿੰਨੀ ਦੂਰੀ ਤੱਕ, ਕਿੰਨੇ ਦੂਰ ਤੱਕ ਤੁਹਾਨੂੰ ਕਿਸਾਨ ਹੀ ਕਿਸਾਨ ਨਜ਼ਰ ਆਉਂਦੇ ਹੋਣਗੇ, ਤਾਂ ਇਸ ਤੋਂ ਸੰਕੇਤ ਹੈ। ਇਸ ਤੋਂ ਬਾਅਦ ਇਹ ਵੱਡੇ ਇਕੱਠ ਤੋਂ ਬਾਅਦ, ਲੱਖਾਂ ਦੇ ਇਕੱਠ ਤੋਂ ਬਾਅਦ ਕੀ ਕੇਂਦਰ ਸਰਕਾਰ ਦੇ ਕਿਸੇ ਮੰਤਰੀ ਦਾ, ਕਿਸੇ ਵਜ਼ੀਰ ਦਾ ਕੋਈ ਸੱਦਾ ਆਉਂਦਾ? ਕਿਉਂਕਿ ਜੋ ਪਾਵਰ ਕਮੇਟੀ ਬਣਾਈ ਗਈ ਸੀ, ਪਾਵਰ ਕਮੇਟੀ ਦੇ ਲਈ ਤਾਂ ਸੱਦਾ ਆ ਕੇ ਚੁੱਕਿਆ ਸੀ, ਪਰ ਕਿਸਾਨਾਂ ਨੇ ਕਹਿ ਦਿੱਤਾ ਕਿ ਅਸੀਂ ਕੋਰਟਾਂ ਦੇ ਵਿੱਚ ਨਹੀਂ ਜਾਣਾ, ਕੋਰਟਾਂ ਦੇ ਵਿੱਚ ਮਾਮਲੇ ਲਟਕਦੇ ਰਹਿੰਦੇ ਨੇ, ਇਸ ਕਰਕੇ ਅਸੀਂ ਜਿਹੜਾ ਆ ਇਹ ਹੁਣ ਕੇਂਦਰ ਦੇ ਕਿਸੇ ਵਜ਼ੀਰ ਨਾਲ ਜਾਂ ਖੇਤੀਬਾੜੀ ਮੰਤਰੀ ਦੇ ਨਾਲ ਹੀ ਅਸੀਂ ਗੱਲਬਾਤ ਕਰਾਂਗੇ। ਓਨਾ ਚਿਰ ਅਸੀਂ ਕੋਈ ਗੱਲਬਾਤ ਨਹੀਂ ਕਰਾਂਗੇ, ਕੋਈ ਸੱਦਾ ਪ੍ਰਵਾਨ ਨਹੀਂ ਕਰਾਂਗੇ, ਜਦੋਂ ਤੱਕ ਵੀ ਕੋਈ ਸਾਨੂੰ ਸੱਦਾ ਨਹੀਂ ਆਉਂਦਾ, ਕੇਂਦਰ ਦੇ ਕਿਸੇ ਮੰਤਰੀ ਦਾ ਸੱਦਾ ਨਹੀਂ ਆਉਂਦਾ। ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਹੋਰ ਵੀ ਤੁਹਾਨੂੰ ਤਸਵੀਰਾਂ, ਚਾਰੇ ਪਾਸੇ ਜਿਹੜੇ ਨੌਜਵਾਨ ਨਜ਼ਰ ਆ ਰਹੇ ਨੇ, ਬਜ਼ੁਰਗ ਨਜ਼ਰ ਆ ਰਹੇ ਨੇ, ਹੌਸਲੇ ਕਿਸ ਤਰੀਕੇ ਦੇ ਨਾਲ ਬਜ਼ੁਰਗਾਂ ਦੇ, ਨੌਜਵਾਨਾਂ ਦੇ ਬੁਲੰਦ ਨੇ। ਤਾਂ ਇਹ ਖਨੌਰੀ ਬਾਰਡਰ ਦਾ ਦ੍ਰਿਸ਼ ਅਸੀਂ ਤੁਹਾਨੂੰ ਦਿਖਾਇਆ। ਹੁਣ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਖਰ ਉਹ ਸੋਚਦੇ ਕੀ ਨੇ, ਇੰਨੇ ਵੱਡੇ ਇਕੱਠ ਦਾ ਮਕਸਦ ਕੀ ਸੀ, ਤੁਹਾਨੂੰ ਸਾਫ਼ ਕਰ ਦਿੱਤਾ। ਹੁਣ ਸੋਚਦੇ ਕੀ ਨੇ, ਕਿਸ ਤਰੀਕੇ ਦੀ ਅੱਗੇ ਰਣਨੀਤੀ ਰਹਿਣ ਵਾਲੀ ਆ, ਹੋਰ ਵੀ ਤੁਹਾਨੂੰ ਇੱਥੇ ਦੇ ਪ੍ਰਬੰਧ ਨੇ, ਰਾਤ ਦਾ ਪਹਿਰਾ ਜਿਹੜਾ ਹੋਵੇਗਾ ਉਹ ਵੀ ਤੁਹਾਡੇ ਨਾਲ ਸਾਂਝਾ।